thank you ਅਜਤਿੰਦਰ ਸਿੰਘ ਸ਼ੀਨਾ ਸੂਬਾ ਮੀਤ ਪ੍ਰਧਾਨ ਗ੍ਰਤੀ ਕਿਸਾਨ ਯੂਨੀਅਨ ਰਾਗੂ ਸੰਜੁਗਤ ਕਿਸਾਨ ਮੋਰਚਾ ਅੱਜ ਦਾ ਜਿਹੜਾ ਭਾਰਤ ਬੰਦ ਆ ਉਹਨੂੰ ਭਰਵਾ ਹੰਗਾਰਾ ਜਿਹੜਾ ਉਹ ਇਸ ਵੇਲੇ ਤੱਕ ਅਸੀਂ ਆਏ ਆ ਬਾਜ਼ਾਰਾਂ ਚ ਫਿਰਕੇ ਆਏ ਆ ਉਹ ਦਿਸ ਪਿਆ ਵੀ ਲੋਕਾਂ ਨੇ ਆਪਣੇ ਆਪ ਸਵੈ ਇਸ਼ਕ ਤੌਰ ਤੇ ਭਰਵੇਂ ਰੂਪ ਚ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਨੇ ਔਰ ਇੱਕ ਵੱਡਾ ਸਮਾਹ ਜਿਹੜਾ ਅੱਜ ਦਾ ਬੰਦ ਆ ਉਹ ਦੇਸ਼ ਦੇ ਅੰਦਰ ਸਰਕਾਰਾਂ ਨੂੰ ਦਊਗਾ ਕਿ ਲੋਕ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਕਾਰਪੋਰੇਟ ਪੱਖੀ ਨੀਤੀਆਂ ਨੇ ਗਰੀਬੀ, ਮੰਗਹਾਈ, ਬੇਰੁਜ਼ਗਾਰੀ ਔਰ ਜੋ ਲੋਕਾਂ ਦਾ ਕਾਰਪੋਰੇਟ ਕਾਰੋਬਾਰਾਂ ਦਾ ਜਾੜਾ ਕਰ ਰਿਹਾ ਉਸ ਤੋਂ ਲੋਕ ਤੰਗ ਨੇ ਇਸ ਕਰਕੇ ਸਭ ਵਰਗਾਂ ਨੇ ਮਲਾਜ਼ਮ, ਵਿਦਿਆਰਥੀ, ਨੌਜਵਾਨ, ਦੁਕਾਨਦਾਰ, ਟਰਾਂਸਪੋਰਟਰ ਸਭੇ ਇਸ ਬੰਦੇ ਵਿੱਚ ਅੱਜ ਵੱਡੇ ਪੱਤਰ ਤੇ ਸ਼ਾਮਲ ਹੋਇਆ ਕੋਈ ਬੱਸ ਨਹੀਂ ਚੱਲ ਰਹੀ ਸਾਰਾ ਅੱਡਾ ਆਟੋ ਵਾਲਿਆਂ ਨੇ ਜਿਹੜਾ ਅੱਡੇ ਦੇ ਵਿੱਚ ਅ ਅੰਮ੍ਰਿਤਸਰ ਬੱਸ ਸਟੈਂਡ ਦੇ ਉੱਤੇ ਆਟੋ ਵਾਲਿਆਂ ਨੇ ਜਿਹੜਾ ਉਹ ਧਰਨਾ ਲਾਇਆ ਹੋਇਆ ਕਿਹੜੇ ਕਿਹੜੇ ਨੂੰ ਛੂਟ ਦਿੱਤੀ ਗਈ ਤੇ ਕਿੰਨੇ ਜਣੇ ਜਿਹੜਾ ਤੁਹਾਡਾ ਸਮਰਥਨ ਦਿੱਤਾ ਛੋਟਕ ਤੇ ਮੈਡੀਕਲ ਸਵਾਵਾ ਸਾਰਿਆਂ ਨੂੰ ਛੋਟ ਦਿੱਤੀ ਗਈ ਆ ਐਂਬੂਲੈਂਸ ਨੂੰ ਛੋਟ ਆ ਬੱਚਿਆਂ ਦੇ ਪੇਪਰ ਚੱਲ ਰਿਹਾ ਉਹਨਾਂ ਨੂੰ ਛੋਟ ਆ ਕੋਈ ਬਰਾਤਾਂ ਜਿਹੜੀਆਂ ਉਹਨਾਂ ਨੂੰ ਛੋਟ ਆ ਕੋਈ ਕਿਸੇ ਦੀ ਹਰਕਮਰਕ ਤੇ ਕੋਈ ਜਾ ਰਿਹਾ ਉਹਨਾਂ ਨੂੰ ਜਿਹੜੀ ਛੋਟ ਆ ਐਮਰਜੈਂਸੀਸ ਸਵਾਵਾਂ ਤੇ ਲੋਕਾਂ ਦਾ ਜਿਹੜਾ ਕੋਈ ਜੈਨੂਇਨ ਦੁੱਖ ਤਕਲੀਫ ਆ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਉਹ ਬਕਾਇਦਾ ਤੌਰ ਤੇ ਰਸਤਾ ਜਿਹੜਾ ਉਹ ਦਿੱਤਾ ਜਾਊਗਾ। ਕਈ ਰਾਤੀ ਚੰਡੀਗੜ੍ਹ ਮੀਟਿੰਗ ਹੋਈ ਕੀ ਉੱਥੇ ਸਿੱਧਾ ਨਿਕਲਿਆ ਕਿ ਅਗਲੇ ਜਰਨ ਲਿਖੀ ਗਿਓ। ਉਹਦੀ ਰਣਨੀਤੀ ਜਾਂ ਉਹਦੇ ਬਾਰੇ ਤੇ ਉਹ ਹੀ ਦੱਸ ਸਕਦੇ ਆ। ਉੱਥੇ ਕੀ ਗੱਲਬਾਤ ਹੋਈ ਆ ਮੀਟਿੰਗ ਅਕੇ 18 ਦੇ ਬਾਅਦ ਹੀ ਗਈ ਆ। ਸਰਕਾਰਾਂ ਲਮਕਾਉਣ ਦੀ ਕੋਸ਼ਿਸ਼ ਕਰਦੀਆਂ ਹੁੰਦੀਆਂ ਉਧਰ ਨੂੰ ਗੱਲ ਜਾ ਰਹੀ ਜਾਂਦੀ ਆ। ਸੋ ਉਹਦਾ ਕੀ ਸਿੱਟਾ ਕੀ ਗੱਲ ਆ ਕਿੱਧਰ ਨੂੰ ਗੱਲ ਜਾ ਰਹੀ ਆ ਉਹਦੇ ਵਿੱਚ ਕਿਉਂਕਿ ਅਸੀਂ ਉਹਦੇ ਵਿੱਚ ਸ਼ਾਮਲ ਨਹੀਂ ਹੈਗੇ ਉਹਦੇ ਅੰਦਰੂਨੀ ਗੱਲਾਂ ਨੇ ਉਹ ਹੀ ਲੋਕ ਜਾਣਦੇ ਜਿਹੜੇ ਗੱਲਬਾਤ ਕਰਦੇ ਤੁਸੀਂ ਉਹਨਾਂ ਨਾਲ ਸਾਥ ਹੋ ਗਈ ਜਨੇਦਰ ਨਾਲ ਖੜੇਗੀ ਨਾਲ ਦੇਖੋ ਉਹਨਾਂ ਦਾ ਆਪਣਾ ਪ੍ਰੋਗਰਾਮ ਬੜਾ ਸਪਸ਼ਟ ਆ ਦੇਖੋ ਅਸੀਂ ਉਹਨਾਂ ਦੇ ਸਪੋਰਟ ਦੇ ਵਿੱਚ ਕੱਲ ਪੰਜਾਬ ਦੇ ਵਿੱਚ ਟੋਲ ਪਲਾ ਦੇ ਫ੍ਰੀ ਕੀਤੇ ਜਿਹੜੀਆਂ ਕਿਸਾਨਾਂ ਤੇ ਉਹਨਾਂ ਨੇ ਲਾਠੀ ਚਾਰਜ ਕੀਤਾ ਅਥਰੂ ਗੋਲੇ ਚਲਾਏ ਕਿਸਾਨਾਂ ਨੂੰ ਸੱਟਾਂ ਲਗੀਆਂ ਜੋ ਰਸਤਾ ਰੋਕਿਆ ਗਿਆ ਇਹ ਸਾਰੀਆਂ ਗੱਲਾਂ ਦੇ ਵਿਰੁੱਧ ਪੰਜਾਬ ਦੇ ਸੰਯੁਕਤ ਕਿਸਾਨ ਮੋਰਚੇ ਨੇ ਦੇਸ਼ ਦੇ ਸੰਯੁਕਤ ਕਿਸਾਨ ਮੋਰਚੇ ਨੇ ਉਹਨਾਂ ਦੇ ਨਾਲ ਕੱਲ ਜਨਗਤੀ ਪ੍ਰਗਟ ਕੀਤੀ ਆ ਬੰਦ ਰਿਲੇਟਡ ਜੀ ਅਸੀਂ ਜਿੰਨੇ 20 ਪੁਆਇੰਟਸ ਨੇ ਉਹਨਾਂ ਨੂੰ ਅਸੀਂ ਵਿਦ ਫੋਰਸ ਕਵਰ ਕੀਤਾ ਹੋਇਆ ਔਰ ਇੱਥੇ ਵੀ ਭੰਡਾਰੀਪੁਰ ਵੀ ਜਿੰਨੀਆਂ ਜਥੇਬੰਦੀਆਂ ਉਹਨਾਂ ਨਾਲ ਅਸੀਂ ਆਲਰੇਡੀ ਪਹਿਲਾਂ ਵੀ ਮੀਟਿੰਗ ਕੀਤੀ ਅੱਜ ਵੀ ਹੋਈ ਆ ਸੋ ਉਹਨਾਂ ਨੇ ਇਹੀ ਡਿਸਾਈਡ ਹੋਇਆ ਵੀ ਉਹ ਆਪਣਾ ਪੀਸਫੁਲ ਡੈਮੋਨਸਟ੍ਰੇਸ਼ਨ ਕਰਨਗੇ ਤੇ ਸਾਡਾ ਜਿਹੜਾ ਆਪਣਾ ਕੰਮ ਆ ਵੀ ਅਸੀਂ ਲਾਅ ਐਂਡ ਆਰਡਰ ਨੂੰ ਮੈਂਟੇਨ ਕਰਨਾ ਜਿਹੜੀ ਕਾਨੂੰਨ ਵਿਵਸਥਾ ਉਹਨੂੰ ਬਣਾਏ ਰੱਖਣਾ ਤਾਂ ਕਿੰਨੇ ਤੋਂ ਕਿੰਨੇ ਦੀ ਕਾਲ ਦਿੱਤੀ ਜੀ ਅ 4 ਵਜੇ ਤੱਕ ਦੇ ਹੈ ਜੀ ਇਹਨਾਂ ਦਾ ਮੈਸੇਜ ਜਿੱਥੇ ਬੰਦੀਆਂ ਦਾ ਅਲੱਗ-ਅਲੱਗ ਨੇ ਜੀ ਐਕਸ ਨੇ ਕਹੀ ਸ਼ਾਇਦ ਇਹ ਮਾਹੌਲ ਕਿਸ ਤਰ੍ਹਾਂ ਦਾ ਦੁਕਾਨਦਾਰ ਬਿਲਕੁਲ ਪੀਸਫੁੱਲ ਹੈ ਜੀ ਜਿੱਥੇ ਜਿਹੜੀਆਂ ਜਿਹੜੀਆਂ ਦੁਕਾਨਾਂ ਵੀ ਆ ਜਾਂ ਜਿਹੜੀਆਂ ਅਲੱਗ-ਅਲੱਗ ਐਸੋਸੀਏਸ਼ਨਸ ਆ ਉਹਨਾਂ ਦੇ ਨਾਲ ਵੀ ਸਾਡੇ ਹਲਕਾ ਆਫੀਸਰ ਸਾਹਿਬਾਨ ਨੇ ਪੁਲਿਸ ਆਫੀਸਰਸ ਨੇ ਮੀਟਿੰਗਸ ਕੀਤੀਆਂ ਹੋਈਆਂ ਸੋ ਕੋਈ ਐਸਾ ਮਤਲਬ ਜਿਹੜੀ ਅਮਨ ਕਾਨੂੰਨ ਆ ਉਹ ਬਿਲਕੁਲ ਪੀਸਫੁਲ ਸਾਡੇ ਵੱਲ ਸਿਕਿਉਰਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਸੌਰੀ ਡਿਵਰਸ਼ਨ ਵੀ ਲਈਏਗਾ ਨਹੀਂ ਕਿਸੇ ਦਾ ਹਾਂਜੀ ਜੇ ਸਾਨੂੰ ਕੋਈ ਜ਼ਰੂਰਤ ਪੈਂਦੀ ਆ ਤਾਂ ਡਿਵਰਸ਼ਨ ਵੀ ਆ ਔਰ ਜਿਹੜੀ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਵੀ ਅਸੀਂ ਪ੍ਰੋਪਰ ਇੰਤਜ਼ਾਮ ਕੀਤਾ ਆ ਆਮ ਲੋਕਾਂ ਨੂੰ ਕੀ ਅਪੀਲ ਆ ਇਸ ਮੌਕੇ ਕਰਦੇ ਆ ਆਮ ਲੋਕਾਂ ਨੂੰ ਇਹ ਹੀ ਆ ਜੀ ਵੀ ਸ਼ਹਿਰ ਜਿਹੜਾ ਬਿਲਕੁਲ ਪੀਸਫੁਲ ਆ ਔਰ ਜਿਹੜੀ ਅਮਨ ਸ਼ਾਂਤੀ ਆ ਉਹਨੂੰ ਬਣਾਏ ਰੱਖਿਆ ਜਾਵੇ ਜੇ ਕੋਈ ਸ਼ਰਾਰਤੀ ਅੰਸਰ ਕਿਤੇ ਵੀ ਉਹਨਾਂ ਨੂੰ ਲੱਗਦਾ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੜਬੜ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਤੇ ਇਮੀਡੀਏਟਲੀ ਸਾਡੇ ਕੰਟਰੋਲ ਰੂਮ ਤੇ ਔਰ ਪੁਲਿਸ ਨੂੰ ਇਨਫਾਰਮ ਕੀਤਾ ਜਾਵੇ ਸਰੇ ਭੰਡਾਰੀਪੁਰ ਸ਼ਹਿਰ ਦਾ ਘਾੜਿਆ ਜਦੋਂ ਇੱਥੇ ਕੋਈ ਵੀ ਧਰਨਾ ਲੱਗਦਾ ਉਹਰੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਔਰ ਟ੍ਰੈਫਿਕ ਹੋ ਜਾਂਦੀ ਉਸ ਨੂੰ ਸਟੇਪ ਬੈਕ ਔਰ ਕੰਨੀ ਪ੍ਰਬੰਧ ਕੀ ਨੀ ਅਜ਼ੀਮ ਭੰਡਾਰੀ ਬੋਲਣੋ ਜੀ ਪ੍ਰੋਪਰ ਤੁਹਾਡੇ ਸਾਹਮਣੇ ਹੈ ਮੈਨੇਜ ਕੀਤਾ ਹੋਇਆ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ ਜਿੰਨੇ ਪੁਆਇੰਟਸ ਆ ਉੱਥੇ ਅਸੀਂ ਆਪਣੀ ਪੁਲਿਸ ਫੋਰਸ ਉਹੀ ਹੋਈ ਸਰੈਂਟੀ ਰਾਇਡ ਫਾਇਰ ਬਿ ਇਹ ਤਾਂ ਟੋਟਲ ਜੀ ਸਾਡੀ ਫਿਕਸ ਐਕਸਰਸਾਈਜ਼ ਆ ਫੈਬਰਗੇਟ 108 ਜਾਂ ਸਾਡੀ ਜਿਹੜੀਆਂ ਐਂਟੀ ਡੈਮੋਨਸਟ੍ਰੇਸ਼ਨਸ ਟੀਮਸ ਨੇ ਸਾਡੀਆਂ ਕਊਆ ਟੀਨੇ ਉਹ ਆਲਰੇਡੀ ਤੁਸੀਂ ਦੇਖ ਹੀ ਰਹੇ ਹੋ ਡਿਪਲੋਏ ਨੇ